NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਜ਼ਿਲ੍ਹਾ ਚੋਣ ਅਫਸਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜ਼ਿਲ੍ਹਾ ਸਿੱਖਿਆ ਵਿਭਾਗ ਨਵਾਂਸ਼ਹਿਰ ਦੇ ਵੱਲੋਂ ਜ਼ਿਲ੍ਹਾ ਸਿੱਖਿਆ ਅਫਸਰ ਦੀ ਅਗਵਾਈ ਦੇ ਹੇਠ ਬੱਸ ਸਟੈਂਡ ਨਵਾਂਸ਼ਹਿਰ ਵਿਖੇ ਸਕੂਲੀ ਵਿਦਿਆਰਥੀਆਂ ਤੇ ਵਿਦਿਆਰਥਣਾਂ ਵੱਲੋਂ ਮੇਰਾ ਵੋਟ ਮੇਰੀ ਡਿਊਟੀ ਹਰਿਆਵਲ ਚੋਣ ਉਤਸਵ ਦੇ ਤਹਿਤ ਲੋਕਾਂ ਨੂੰ ਜਾਗਰੂਕ ਕਰਨ ਲਈ ਨੁੱਕੜ ਨਾਟਕ ਖੇਡਿਆ ਗਿਆ। ਇਸ ਮੌਕੇ ਡਾਕਟਰ ਅਕਸ਼ਤਾ ਗੁਪਤਾ IAS, SDM Nawanshahr ਬਤੌਰ ਮੁੱਖ ਮਹਿਮਾਨ ਸ਼ਾਮਲ ਹੋਏ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
1 ਜੂਨ ਦਿਨ ਸ਼ਨੀਵਾਰ ਸਾਥੀਓ, ਸਭਨਾਂ ਨੇ ਹੋ ਕੇ ਤਿਆਰ ਸਾਥੀਓ। ਬਟਨ ਦੱਬ ਆਪਣੀ ਪਸੰਦ ਦਾ ਅਸੀਂ, ਮਰਜ਼ੀ ਦੀ ਬਣਾਉਣੀ ਸਰਕਾਰ ਸਾਥੀਓ, ਮਰਜ਼ੀ ਦੀ ਬਣਾਉਣੀ ਸਰਕਾਰ ਸਾਥੀਓ, ਮਰਜ਼ੀ ਦੀ ਬਣਾਉਣੀ ਸਰਕਾਰ ਸਾਥੀਓ। 1 ਜੂਨ ਨੂੰ ਭੁੱਲ ਨਾ ਜਾਣਾ। ਵੋਟ ਪਾਉਣ ਜ਼ਰੂਰ ਹੈ ਜਾਣਾ। ਵੋਟ ਪਾਉਣ ਜ਼ਰੂਰ ਹੈ ਜਾਣਾ।
ਭੁੱਲ ਨਾ ਜਾਣਾ।
1 ਜੂਨ ਨੂੰ ਭੁੱਲ ਨਾ ਜਾਣਾ।
ਮਿਹਰਬਾਨ ਕਦਰਦਾਨ, ਇੱਥੇ ਪਹੁੰਚੇ ਸਾਰੇ ਨੌਜਵਾਨ, ਕਿਵੇਂ ਹੋ ਭਾਈ ਜਾਨ? ਜਿਨ੍ਹਾਂ ਦੇ ਹੱਥ ਨੇ ਖਾਲੀ ਤੇ ਜਿਨ੍ਹਾਂ ਦੇ ਹੱਥਾਂ 'ਚ ਅਸਮਾਨ, ਕੱਢੋ ਆਪਣੇ ਬਿਜ਼ੀ ਸ਼ਡਿਊਲ ਚੋਂ 10 ਮਿੰਟ ਤੇ ਕਰੋ ਸਾਡੇ ਵੱਲ ਧਿਆਨ।
ਕਿਉਂਕਿ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਨੁੱਕੜ ਨਾਟਕ, ਜਿਸ ਦਾ ਵਿਸ਼ਾ ਹੈ ਮਤਦਾਨ।
ਨੀ ਬੰਤੋ ਸੰਤੋ। ਹਾਂਜੀ। ਨੀ ਕੇਕਿਓ ਸੇਕਿਓ। ਹਾਂਜੀ। ਵੇ ਅਗਲਿਓ ਪਿਛਲਿਓ। ਹਾਂਜੀ। ਓ ਛੋਟਿਓ ਵੱਡਿਓ। ਹਾਂਜੀ। ਆਓ ਆਓ। ਨਾਟਕ ਦੇਖੋ। ਆਓ ਆਓ। ਨਾਟਕ ਦੇਖੋ। ਆਓ ਆਓ। ਨਾਟਕ ਦੇਖੋ। ਆਓ ਆਓ। ਨਾਟਕ ਦੇਖੋ। ਆਓ ਆਓ। ਨਾਟਕ ਦੇਖੋ।
ਕੀ ਰੌਲਾ ਪਾਇਆ ਤੁਸੀਂ? ਸਾਰਾ ਪਿੰਡ ਸਿਰ ਤੇ ਚੁੱਕਿਆ, ਕੀ ਹੋਇਆ?
ਉਹ ਰੌਲਾ ਨਾ ਪਾਵਾਂ ਤਾਂ ਹੋਰ ਕਰਾਂ ਕੀ ਜੀ? ਕਿਸੇ ਨੇ ਕਿਹਾ ਹੈ ਕਿ ਪੱਲੇ ਹੋਵੇ ਸੱਚ,
ਓ ਭਰਾਵਾ, ਬੜੇ ਲੱਛਣ ਦੇ ਆਉਂਦੇ ਗੱਲਾਂ ਕਰ ਰਿਹਾ।
ਉਹ ਹੋਣਾ ਕੀ ਆ ਜੀ, ਵਿਆਹ ਆ ਗਿਆ, ਵਿਆਹ।
ਆਓ ਨੀ ਕੁੜੀਏ, ਗਿੱਧਾ ਪਾਈਏ। ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ
ਉਹ ਵਿਆਹ ਆ ਗਿਆ ਜੀ, ਵਿਆਹ।
रिश्ते में तो हम तुम्हारे बाप लगते हैं, नाम है शहनशाह।
ਪਰ ਪੁੱਤ ਜੀ, ਵਿਆਹ ਕਿਹਦਾ ਆ ਗਿਆ, ਇਹ ਤਾਂ ਦੱਸੋ।
ਉਹ ਹੁਣ ਦੱਸ ਵੀ ਦੇ, ਵਿਆਹ ਕਿਹਦਾ ਆ? ਆਹੋ, ਅਸੀਂ ਵੀ ਹੁਣ ਨਵੇਂ ਨਵੇਂ ਚੰਗੇ ਲੀੜੇ ਸਵਾ ਲਈਏ।
ਉਹ ਲੋਕਤੰਤਰ ਦਾ ਵਿਆਹ ਆ ਜੀ, ਵੋਟਾਂ ਆ ਗਈਆਂ, ਵੋਟਾਂ।
ਸੋਚ ਸਮਝ ਕੇ ਵੋਟਾਂ ਪਾਇਓ,
ਚੰਗੀ ਤੁਸੀਂ ਸਰਕਾਰ ਬਣਾਇਓ।
ਲੋਕਤੰਤਰ ਵਿੱਚ ਪਹਿਲ ਤੁਹਾਡੀ,
ਮਰਜ਼ੀ ਵਾਲਾ ਬਟਨ ਦਬਾਇਓ।
ਲੋਕਤੰਤਰ ਵਿੱਚ ਪਹਿਲ ਤੁਹਾਡੀ,
ਮਰਜ਼ੀ ਵਾਲਾ ਬਟਨ ਦਬਾਇਓ।
आएंगे, आएंगे, मेरे करण अर्जुन आएंगे, वो भी वोट डालेंगे, आएंगे, आएंगे। हा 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 हा, मोगैम्बो खुश हुआ।
ਅੱਛਾ, ਕਿਹੜੀ ਤਰੀਕ ਨੂੰ ਆ? ਤਰੀਕ ਤਾਂ ਦੱਸ।
ਉਹ ਆਹੀ 1 ਜੂਨ ਨੂੰ।
1 ਜੂਨ, ਦਿਨ ਸ਼ਨੀਵਾਰ।
ਸਵੇਰੇ 7 ਵਜੇ ਤੋਂ ਸ਼ਾਮ 6 ਵਜੇ ਤੱਕ।
1 ਜੂਨ, ਦਿਨ ਸ਼ਨੀਵਾਰ।
ਹਾ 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 ਹਾ, मोगैम्बो खुश हुआ।
ਉਹ ਬਾਈ, ਸਾਰੇ ਯਾਦ ਰੱਖਣਾ, 1 ਜੂਨ ਦਿਨ ਸ਼ਨੀਵਾਰ, ਸਵੇਰੇ 7 ਵਜੇ ਤੋਂ ਸ਼ਾਮ 6 ਵਜੇ ਤੱਕ ਸਾਰਿਆਂ ਨੇ ਵੋਟਾਂ ਪਾਉਣ ਜ਼ਰੂਰ ਆਉਣਾ।
ਓਏ 1 ਜੂਨ ਬਈ ਮੇਤੇ ਨਹੀਂ ਆਇਆ ਜਾਣਾ।
ਉਹ ਬਾਈ, ਕਿਉਂ ਨਹੀਂ ਆਇਆ ਜਾਣਾ?
ਬਸ ਯਾਰ, ਨਹੀਂ ਆਇਆ ਜਾਣਾ ਯਾਰ, ਨਹੀਂ।
ਉਹ ਕਿਉਂ?
ਵੀਰ, ਇੱਕ ਤਾਂ ਉਦਾਂ ਸਰਕਾਰੀ ਛੁੱਟੀ, ਜਾਂ ਘਰੇ ਬੈਠੇ ਫਿਲਮਾਂ ਦੇਖਾਂਗੇ, ਆਰਾਮ ਕਰਾਂਗੇ।
ਹਾਂ ਹਾਂ ਵੀਰੇ, ਮੈਂ ਤਾਂ ਆਪ ਨਹੀਂ ਆਇਆ ਜਾਣਾ। ਉਸ ਦਿਨ ਤਾਂ ਮੇਰੀ ਭੂਆ ਦੀ ਕੁੜੀ ਦੀ ਨਨਾਣ ਦਾ ਵਿਆਹ ਆ।
ਨਾਲੇ ਭਰਾਵਾ, ਜਿਹਨੇ ਮੇਰੇ ਤੋਂ ਵੋਟ ਪਾਉਣੀ ਆ, ਘਰ ਮੂਹਰੇ ਗੱਡੀ ਲੈ ਕੇ ਆਵੇ, ਫੇਰ ਸੋਚਾਂਗੇ।
ਆਹੋ, ਨਾਲੇ ਘਰ ਦੇ ਕੰਮ ਤਾਂ ਮੁੱਕਦੇ ਨਹੀਂ, ਪਤਾ ਕਿੰਨੇ ਕੰਮ ਹੁੰਦੇ। ਸਾਡੇ ਤੋਂ ਨਹੀਂ ਆਇਆ ਜਾਣਾ ਵੋਟ ਵੋਟ ਪਾਉਣ।
1 ਜੂਨ, ਗਰਮੀ ਪਤਾ ਕਿੰਨੀ ਹੁੰਦੀ ਹੈ? ਸਾਡੇ ਤੋਂ ਨਹੀਂ ਲਾਈਨਾਂ 'ਚ ਲੱਗਿਆ ਜਾਂਦਾ।
ਉਹ ਦੁਰ ਫਿੱਟੇ ਮੂੰਹ ਤੁਹਾਡਾ, ਤੁਹਾਡੇ ਵਰਗੇ ਲੋਕਾਂ ਨੇ ਲੋਕਤੰਤਰ ਨੂੰ ਕਮਜ਼ੋਰ ਬਣਾਇਆ। ਜਿਹੇ ਕੂਜੇ ਉਹੋ ਜਿਹੇ ਆਲੇ, ਜਿਹੇ ਜੀਜੇ ਉਹੋ ਜਿਹੇ ਸਾਲੇ।
ਹਾ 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 ਹਾ, मोगैम्बो खुश हुआ।
ਓਏ ਲੋਕੋ, ਇਹ ਵਪਾਰ ਨਹੀਂ ਹੈ, ਇਹ ਮਤਦਾਨ ਹੈ, ਮਤਦਾਨ। ਆਪਣੇ ਮਤ ਦਾ ਮੁੱਲ ਪਛਾਣੋ, ਕਮਲੇ ਨਾ ਬਣੋ, ਸਿਆਣੇ ਬਣੋ, ਸਿਆਣੇ।
ਧਰਮ ਤੇ ਜਾਤ ਪਾਤ ਤੋਂ ਉੱਚੇ ਉੱਠ ਕੇ ਅਸੀਂ ਇੱਕ ਸਹੀ ਉਮੀਦਵਾਰ ਨੂੰ ਵੋਟ ਪਾਉਣੀ ਏ।
ਉਹ ਨਾਲੇ ਅਸੀਂ ਵੋਟਾਂ ਦੀ ਖਰੀਦੋ ਫਰੋਖਤ ਥੋੜੀ ਕਰਨੀ ਹੈ।
ਉਹ ਵੋਟ? ਉਹ ਮੈਂ ਵੀ ਵੋਟ ਪਾਣੀ ਆ। ਓਏ, ਮੈਂ ਵੀ ਵੋਟ ਪਾਣੀ ਆ। ਉਹ ਭਾਜੀ, ਮੈਂ ਵੋਟ ਪਾਣੀ ਆ।
ਮੈਂ ਵੋਟ ਪਾਣੀ ਆ। ਓ ਮੈਂ ਵੋਟ ਪਾਣੀ ਆ।
ਓ ਬਾਜਾ, ਰੋਂਦੂ ਕਿੱਥੋਂ ਆ ਗਿਆ ਓਏ?
ਓ ਮੈਂ ਵੋਟ ਪਾਣੀ ਆ।
ਓ ਤੂੰ ਨਹੀਂ ਵੋਟ ਪਾ ਸਕਦਾ।
ਓ ਨਹੀਂ ਪਾ ਸਕਦਾ।
ਓ ਪਾਗਲ ਕਿੱਥੋਂ ਆ ਗਿਆ?
ਓ ਮੈਂ ਨਹੀਂ ਪਾਗਲ, ਤੂੰ ਪਾਗਲ ਹੈ। ਓ ਮੈਂ ਛੱਡ।
ਘਰੇ ਲੈ ਜਾਓ।
ਅਰੇ ਕਹਿੰਦੇ ਵੋਟ ਨਹੀਂ ਪਾਣੀ, ਉਹ ਪਾਗਲ ਹੈ। ਮੈਂ ਨਹੀਂ ਪਾਗਲ।
ਓ ਭਾਈ, ਰੋਲਦੂ ਤਾਂ ਸਾਡੀਆਂ ਅੱਖਾਂ ਖੋਲ੍ਹ ਗਿਆ। ਪਾਗਲ ਤਾਂ ਅਸੀਂ ਲੋਕ ਨੇ ਜਿਹੜੇ ਵੋਟ ਹੁੰਦੇ ਵੀ ਕਹਿੰਦੇ ਨੇ ਅਸੀਂ ਵੋਟ ਨਹੀਂ ਪਾਉਣੀ।
ਹਾਂ ਹਾਂ, ਰੋਂਦੂ ਤਾਂ ਸਾਨੂੰ ਸਹੀ ਗੱਲ ਸਿਖਾ ਗਿਆ। ਮੈਂ ਤਾਂ ਆਪ ਪਹਿਲਾਂ ਵੋਟ ਹੀ ਪਾਵਾਂਗੀ, ਨਾਲੇ ਵਿਆਹ ਵੀ ਮੈਂ ਵੋਟ ਪਾਉਣ ਤੋਂ ਬਾਅਦ ਹੀ ਜਾਵਾਂਗੀ। ਪਹਿਲਾਂ ਮਤਦਾਨ, ਫਿਰ ਕੰਨਿਆਦਾਨ।
ਉਹ ਨਾਲੇ ਆਰਾਮ ਦਾ ਕੀ ਹੈ? ਆਰਾਮ ਤਾਂ ਵੋਟ ਪਾਉਣ ਤੋਂ ਬਾਅਦ ਵੀ ਕੀਤਾ ਜਾ ਸਕਦਾ ਹੈ। ਮੈਂ ਵੋਟ ਜ਼ਰੂਰ ਪਾਵਾਂਗਾ।
ਭਾਈ, ਸੱਚੀ?
ਹਾਂ ਵੀਰ ਹਾਂ, ਮੈਂ ਤੈਨੂੰ ਤਾਂ ਪਤਾ ਹੀ ਹੈ, ਇੱਕ ਵਾਰ ਜੋ ਮੈਂ ਕਮਿਟਮੈਂਟ ਕਰ ਲਈ, ਉਸ ਤੋਂ ਬਾਅਦ ਮੈਂ ਆਪਣੇ ਆਪ ਦੀ ਵੀ ਨਹੀਂ ਸੁਣਦਾ।
ਹਾਂ ਹਾਂ, ਮੈਂ ਵੀ ਕੰਮ ਵੋਟ ਪਾਉਣ ਤੋਂ ਬਾਅਦ ਹੀ ਕਰਾਂਗੀ। ਕੰਮ ਤਾਂ ਕੀ ਆ, ਫਿਰ ਫੇਰ ਵੀ ਹੁੰਦੇ ਰਹਿਣੇ। ਵੋਟ ਹੈ ਮੇਰਾ ਅਧਿਕਾਰ, ਇਸ ਨੂੰ ਕਰਾਂਗੀ ਨਾ ਬੇਕਾਰ।
हाँ भाई, हमारी छोरियां छोरों से कम है क्या?
आएंगे, आएंगे, मेरे करण अर्जुन आएंगे, आएंगे, वो भी वोट डालेंगे। हा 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 हा, मोगैम्बो खुश हुआ।
ਉਹ ਬਾਈ, ਆਪਣੇ BLO ਸਾਹਿਬ ਵੀ ਦੱਸ ਰਹੇ ਸੀ, ਇਸ ਵਾਰ ਗਰਮੀ ਤੋਂ ਬਚਣ ਲਈ ਉੱਥੇ ਬਿਜਲੀ ਅਤੇ ਪਾਣੀ ਦਾ ਬਹੁਤ ਖਾਸ ਪ੍ਰਬੰਧ ਹੈ।
ਉੱਥੇ ਬਾਥਰੂਮਾਂ ਦਾ ਵੀ ਪੂਰਾ ਪ੍ਰਬੰਧ ਹੈ।
ਉਹ ਨਾਲੇ ਜਿੱਥੇ ਬੂਥ ਬਣੇ ਨੇ, ਉੱਥੇ ਤਾਂ ਹਰਿਆਵਲੇ ਬਹੁਤ ਹੈ, ਠੰਡੀ ਠੰਡੀ ਹਵਾ ਆਉਂਦੀ ਰਹੂਗੀ।
हा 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 हा, मोगैम्बो खुश हुआ।
ਸਤਿ ਸ਼੍ਰੀ ਅਕਾਲ ਜੀ। ਇਹ ਸਾਡੀ ਪੂਰੀ ਟੀਮ ਹੈਗੀ ਹੈ, ਮੈਡਮ DO ਸਾਹਿਬ ਮੇਰੇ ਨਾਲ ਹੈਗੇ ਨੇ। ਇਹਨਾਂ ਨੇ ਬਹੁਤ ਮਿਹਨਤ ਨਾਲ ਇਹ ਨੁੱਕੜ ਨਾਟਕ ਤਿਆਰ ਕੀਤਾ ਹੈ। ਆਪਾਂ ਨੁੱਕੜ ਨਾਟਕ ਪਬਲਿਕ ਪਲੇਸਿਸ ਤੇ ਤੇ ਉਨ ਥਾਵਾਂ ਤੇ ਕਰਾਂਗੇ ਜਿੱਥੇ ਪਿਛਲੀ ਵਾਰ ਲੋ ਵੋਟਰ ਟਰਨਆਊਟ ਸੀਗਾ। ਪਿਛਲੀ ਵਾਰ ਘੱਟ ਲੋਕ ਉਸ ਪਾਸੇ ਤੋਂ ਆਏ ਸੀ ਤੇ ਇਸ ਵਾਰ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਉਨ ਥਾਵਾਂ ਤੇ ਆਪਾਂ ਜਾਈਏ ਤੇ ਲੋਕਾਂ ਨੂੰ ਜਾਗਰੂਕ ਕਰੀਏ। ਮੈਡਮ ਦੀ ਪੂਰੀ ਟੀਮ ਸਾਥ ਹੈਗੀ ਹੈ। ਤੁਸੀਂ ਸਾਡਾ ਨੁੱਕੜ ਨਾਟਕ ਦੇਖਾ ਹੀ ਹੈਗਾ। ਸਾਡੀ ਪੂਰੀ ਕੋਸ਼ਿਸ਼ ਹੈ ਕਿ ਤੁਹਾਡੇ ਤੱਕ ਅਸੀਂ ਪਹੁੰਚੀਏ, ਤੁਹਾਨੂੰ ਅਵੇਅਰ ਕਰੀਏ ਕਿ ਤੁਹਾਡਾ ਮਤਦਾਨ ਬਹੁਤ ਬਹੁਤ ਜ਼ਰੂਰੀ ਹੈਗਾ ਦੇਸ਼ ਲਈ।
ਜੀ।
ਹਾਂਜੀ, ਅੱਜ SDM ਸਾਹਿਬ ਦੇ ਹੁਕਮ ਅਨੁਸਾਰ ਜਿਹੜੇ ਲੋ ਵੋਟਰ ਏਰੀਆ ਸੀਗੇ, ਉੱਥੋਂ ਵੋਟਾਂ ਦੀ ਜ਼ਿਆਦਾ ਕਵਰੇਜ ਲੈਣ ਵਾਸਤੇ, ਵੋਟਰਾਂ ਨੂੰ ਜਾਗਰੂਕ ਕਰਨ ਵਾਸਤੇ ਪਬਲਿਕ ਪਲੇਸਿਸ ਤੇ ਐਜੂਕੇਸ਼ਨ ਡਿਪਾਰਟਮੈਂਟ ਦੇ ਸਹਿਯੋਗ ਦੇ ਨਾਲ ਅਸੀਂ ਸਾਰੇ ਜਣੇ ਬੱਚਿਆਂ ਨੂੰ ਨੁੱਕੜ ਨਾਟਕ ਦੇ ਵਾਸਤੇ ਲੈ ਕੇ ਆਏ ਹਾਂ। ਬੱਚੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਨੁੱਕੜ ਨਾਟਕ ਪੇਸ਼ ਕਰਨਗੇ ਜੀ। ਸੋ ਉਮੀਦ ਕਰਦੇ ਹਾਂ ਇਹਦੇ ਨਾਲ ਵੋਟਾਂ ਦੇ ਵਿੱਚ, VOTING ਦੇ ਵਿੱਚ ਕਾਫੀ ਸੁਧਾਰ ਹੋਏਗਾ। Thank you.
Nawanshahr Sargarmiyan channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਨਵਾਂਸ਼ਹਿਰ ਦੇ ਬੰਗਾ ਰੋਡ ਤੇ ਹਜ਼ਰਤ ਦਰਬਾਰ ਪੰਜ ਪੀਰ ਜੀ ਦਾ ਸਾਲਾਨਾ ਜੋੜ ਮੇਲਾ, ਜਿਹੜਾ 4 ਅਤੇ 5 ਜੂਨ ਦਿਨ ਮੰਗਲ ਅਤੇ ਬੁੱਧਵਾਰ ਨੂੰ ਸਾਡੇ ਇਸ ਦਰਬਾਰ ਦੇ ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਹੁਣਾਂ ਦੀ ਰਹਿਨੁਮਾਈ ਦੇ ਹੇਠ ਜਿਹੜਾ ਇਹ ਮਨਾਇਆ ਜਾ ਰਿਹਾ ਹੈ।
ਇਸ ਮੇਲੇ ਵਿੱਚ ਪੰਜਾਬ ਦੇ ਪ੍ਰਸਿੱਧ ਗਾਇਕ ਕਲਾਕਾਰ ਹਾਜ਼ਰੀ ਲਗਵਾਉਣਗੇ। ਹਰ ਸਾਲ ਇਹ ਮੇਲਾ ਜਿਹੜਾ 4 ਤੇ 5 ਜੂਨ ਨੂੰ ਸ਼ਰਧਾ ਪੂਰਵਕ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਸੋ ਇਸ ਵਾਰੀ ਹਜ਼ਰਤ ਦਰਬਾਰ ਪੰਜ ਪੀਰ ਜੀ ਦੇ ਸਾਲਾਨਾ ਜੋੜ ਮੇਲੇ ਤੇ 4 ਅਤੇ 5 ਜੂਨ ਨੂੰ ਦਿਨ ਮੰਗਲਵਾਰ ਅਤੇ ਬੁੱਧਵਾਰ ਨੂੰ ਜਿਹੜਾ ਬੜਾ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾ ਰਿਹਾ ਹੈ, ਉਸ ਦੇ ਵਿੱਚ ਬੰਟੀ ਕਵਾਲ, ਮਹੇਸ਼ ਸਾਜਨ, ਆਬਿਦ ਅਲੀ ਮਤੋਈ, ਮਨੀ ਗਿੱਲ, ਸਨਾ ਫਤਿਹ ਅਲੀ ਖਾਨ, ਇਸ਼ਰਤ ਅਲੀ, ਅਮਿਤ ਅਨਵਰ, ਬਲਜਿੰਦਰ ਬੈਂਸ ਤੇ ਪੰਜਾਬ ਦੀ ਪ੍ਰਸਿੱਧ ਗਾਇਕਾ ਸੁਲਤਾਨਾ ਨੂਰਾਂ ਜੀ ਜਿਹੜਾ ਇਹ ਸੰਗਤਾਂ ਨੂੰ ਨਿਹਾਲ ਕਰਨਗੇ। ਇਸ ਮੌਕੇ ਜਿਹੜਾ ਸਟੇਜ ਸਕੱਤਰ ਦੀ ਭੂਮਿਕਾ ਦੀਪਾ ਮੀਓਵਾਲ ਅਤੇ ਸਾਡੇ ਕੁਲਰਾਜ ਮੁਹੰਮਦ ਰਾਜੀ ਜੀ ਇਹ ਸਟੇਜ ਦਾ ਸੰਚਾਲਨ ਕਰਨਗੇ। ਸੋ ਇਸ ਮੌਕੇ ਵਿਸ਼ੇਸ਼ ਤੌਰ ਤੇ ਵੱਖ-ਵੱਖ ਦਰਬਾਰਾਂ ਤੋਂ ਜਿਹੜੇ ਗੱਦੀ ਨਸ਼ੀਨ ਮਹਾਂਪੁਰਸ਼ ਪਹੁੰਚਣਗੇ। ਸੋ ਸਾਰਿਆਂ ਨੂੰ ਇਸ ਮੇਲੇ ਦੀ ਬਹੁਤ-ਬਹੁਤ ਵਧਾਈ ਹੋਵੇ। ਸੋ ਇਸ ਮੇਲੇ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਚਿਸ਼ਤੀ ਜੀ ਹੋਰਾਂ ਦੇ ਨਾਲ। ਜਿਹੜਾ 4 ਅਤੇ 5 ਜੂਨ ਨੂੰ ਮੇਲਾ ਹੋ ਰਿਹਾ ਹੈ, ਉਸ ਦੇ ਸੰਬੰਧ ਵਿੱਚ ਇੱਥੋਂ ਦੇ ਗੱਦੀ ਨਸ਼ੀਨ ਪੂਜਨੀਕ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਹੋਰੀਂ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਜਿਹੜਾ ਮੇਲਾ ਚੱਲ ਰਿਹਾ, ਤਿਆਰੀਆਂ ਤੁਹਾਡੇ ਮੇਲੇ ਦੀਆਂ ਚੱਲ ਰਹੀਆਂ, ਉਹਦੇ ਸੰਬੰਧ ਵਿੱਚ ਜਾਣਕਾਰੀ ਸਾਰੀ ਸੰਗਤਾਂ ਨੂੰ ਦਿਓ ਜੀ।
ਹਾਂ, ਜਿਹੜਾ ਇਹ ਮੇਲਾ ਆ ਆਪਣਾ ਸਾਲਾਨਾ ਜੋੜ ਮੇਲਾ ਹਜ਼ਰਤ ਦਰਬਾਰ ਪੰਜ ਪੀਰ, ਬੰਗਾ ਰੋਡ ਨਵਾਂਸ਼ਹਿਰ, ਜੋ ਕਿ ਸਦੀਆਂ ਤੋਂ ਇਹ ਮੇਲਾ ਚੱਲਦਾ ਆਇਆ, ਜੋ ਕਿ ਹਰ ਇੱਕ ਸਾਲ 4 ਜੂਨ ਨੂੰ ਆਪਣੇ ਕਵਾਲੀ ਦੀ ਰਸਮ, ਪਹਿਲਾਂ ਚਿਰਾਗ ਰਸਮ, ਫਿਰ ਕਵਾਲੀ ਦੀ ਰਸਮ ਹੋਏਗੀ। 5 ਜੂਨ ਨੂੰ ਝੰਡੇ ਦੀ ਰਸਮ, ਉਸ ਤੋਂ ਬਾਅਦ ਚ ਸਿੰਗਰ ਜਿਹੜੇ ਹੈ ਆਪਣੇ ਗੁਣਗਾਨ ਕਰਨਗੇ। ਔਰ ਜਿਹੜਾ ਲੰਗਰ ਦਾ ਹੈ ਪੂਰਾ ਅਟੁੱਟ ਵਰਤਾਇਆ ਜਾਊਗਾ। ਅਸੀਂ ਪੂਰਾ ਇਲਾਕਾ ਨਿਵਾਸੀ, ਪੂਰੇ ਸਾਰਿਆਂ ਨੂੰ, ਸਾਧ ਸੰਗਤ ਨੂੰ ਅਸੀਂ ਇਹੀ ਰਿਕੁਐਸਟ, ਬੇਨਤੀ ਕਰਦੇ ਹਾਂ, ਜ਼ਰੂਰ ਇਸ ਦਰਬਾਰ ਤੇ ਪਹੁੰਚੋ। ਆਸ਼ੀਰਵਾਦ ਬਹੁਤ ਤਰ੍ਹਾਂ ਜਗ੍ਹਾ ਜਗ੍ਹਾ ਤੋਂ ਮਹਾਂਪੁਰਸ਼ ਵੀ ਆ ਰਹੇ ਨੇ, ਆਸ਼ੀਰਵਾਦ ਵੀ ਪ੍ਰਾਪਤ ਕਰੋ ਔਰ ਦਰਬਾਰ ਬਾਬਾ ਹਜ਼ਰਤ ਪੰਜ ਪੀਰ ਦਰਬਾਰ ਤੇ ਆਪਣੀ ਹਾਜ਼ਰੀ ਭਰੋ, ਜੋ ਕਿ ਇਹ ਦਰਬਾਰ ਐਸਾ ਪ੍ਰਾਚੀਨ ਦਰਬਾਰ ਹੈ ਜਿਹਦੇ ਵਿੱਚ ਇੱਥੇ ਜੋ ਵੀ ਸੁੱਖੋ ਉਹ ਪੂਰੀਆਂ ਹੁੰਦੀਆਂ, ਪੂਰੇ ਇਲਾਕਾ ਨਿਵਾਸੀ ਨੂੰ ਪਤਾ ਵੀ ਹੈ। ਇਹੀ ਹੈ ਕਹਿ ਕੇ ਅਸੀਂ ਸਾਰੇ ਆਪਣੇ ਇਲਾਕੇ ਨਿਵਾਸੀ ਨੂੰ ਇਹ ਰਿਕੁਐਸਟ ਕਰਦੇ ਹਾਂ, ਸਾਰੇ ਪਹੁੰਚੋ ਇਸ ਦਰਬਾਰ ਤੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।